ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਡੇ ਨਾਲ ਕਬੱਡੀ ਦੀ ਇੱਕ ਉਹ ਸ਼ਖਸੀਅਤ, ਕਬੱਡੀ ਦਾ ਉਹ ਅਣਥੱਕ ਯੋਧਾ, ਜਿਨ੍ਹਾਂ ਨੇ 25 ਸਾਲ ਖੇਡ ਮੈਦਾਨਾਂ ਦੇ ਵਿੱਚ ਝੰਡੇ ਗੱਡ ਕੇ ਰੱਖੇ ਆ ਤੇ ਅੱਜ ਕੱਲ੍ਹ ਨਵੇਂ ਮੁੰਡਿਆਂ ਦਾ ਡਰੀਮ ਆ, ਸੁਪਨਾ ਵੀ ਬਲਵਿੰਦਰ ਸਿੰਘ ਫਿੱਡੂ ਵਰਗੀ ਕਬੱਡੀ ਨਾ ਹੀ ਅਜੇ ਤੱਕ ਕਿਸੇ ਨੇ ਖੇਡੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਰਮਾਤਮਾ ਜਾਣਦਾ। ਤੇ ਆਓ ਬਲਵਿੰਦਰ ਸਿੰਘ ਫਿੱਡੂ ਜੀ ਦੇ ਨਾਲ ਕਰਦੇ ਹਾਂ ਗੱਲ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਰ, ਜਿਹੜੀ ਤੁਸੀਂ ਹੁਣ ਗੱਲ ਕਰ ਰਹੇ ਸੀ ਕਬੱਡੀ ਬਾਰੇ, ਮਾੜਾ ਜਿਹਾ ਦਿਓ ਵੇਰਵਾ ਜੀ। ਤੇ
ਮਤਲਬ ਮੇਰਾ ਕਹਿਣ ਤੋਂ ਇਹ ਭਾਵ ਸੀਗਾ ਵੀ ਜਿਹੜੀ ਕਬੱਡੀ ਸਾਡੀ ਹੈ, ਪੰਜਾਬੀਆਂ ਦੀ ਮਾਂ ਖੇਡ, ਉਹ ਇੰਟਰਨੈਸ਼ਨਲ ਨਹੀਂ ਬਣ ਸਕੀ।
ਹਾਂਜੀ, ਹਾਂਜੀ, ਹਾਂਜੀ।
ਤੇ ਜਿਹੜੀ ਦੂਜੀ ਕਬੱਡੀ ਸੀਗੀ ਮਹਾਰਾਸ਼ਟਰ ਵਾਲਿਆਂ ਦੀ, ਜਿਹਨੂੰ ਆਪਾਂ ਨੈਸ਼ਨਲ ਸਟਾਈਲ ਕਬੱਡੀ ਕਹਿੰਦੇ ਹਾਂ, ਉਹਦੇ ਵਿੱਚ ਅਸੀਂ ਪੰਜਾਬ ਪੁਲਿਸ 'ਚ ਭਰਤੀ ਹੋ ਕੇ ਜਿਹੜੇ ਰੈਂਕ ਸਾਨੂੰ ਮਿਲੇ ਆ, ਫਿਰ ਅਰਜੁਨਾ ਅਵਾਰਡ ਮਿਲਿਆ ਵਾ, ਉਹ ਉਸੇ ਕਬੱਡੀ 'ਚ ਮਿਲ ਸਕਦੇ ਆ ਨੈਸ਼ਨਲ ਸਟਾਈਲ ਦੇ ਵਿੱਚ।
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਹਾਂਜੀ,
ਇਹਦੇ ਵਿੱਚ ਕੋਈ ਵੀ ਅਜੇ ਤੱਕ ਪੰਜਾਬ ਦਾ ਪਲੇਅਰ ਉਹ ਅਰਜੁਨਾ ਅਵਾਰਡ ਨਹੀਂ ਉਹਨੂੰ ਕਿਸੇ ਨੂੰ ਮਿਲਿਆ।
ਕਿਆ ਬਾਤ ਜੀ। ਹਾਂਜੀ, ਹਾਂਜੀ।
ਪਰ ਮੈਂ ਚਾਹੁੰਦਾ ਵਾਂ ਵੀ ਜਿਹੜੀ ਸਾਡੀ ਮਾਂ ਖੇਡ ਆ, ਉਹ ਪਹਿਲਾਂ ਤੇ ਉਹਦੀ ਨੈਸ਼ਨਲ ਹੋਵੇ।
ਹਾਂਜੀ, ਜੀ।
ਨੈਸ਼ਨਲ ਜਿਹਨੂੰ ਕਹਿੰਦੇ ਵੀ ਸਾਰੀਆਂ ਸਟੇਟਾਂ ਆਉਣ, ਸਾਰੀਆਂ ਸਟੇਟਾਂ ਚਾਲੂ ਹੋਵੇ, ਸਾਰੀਆਂ ਸਟੇਟਾਂ ਆਪਣੀਆਂ ਆਪਣੀਆਂ ਬੋਡੀਆਂ ਬਣਾਉਣ ਤੇ ਉਹਨਾਂ ਦੀ ਇੱਕ ਬੋਡੀ ਫੈਡਰਲ ਢਾਂਚਾ ਬਣੇ, ਸੈਂਟਰ ਢਾਂਚਾ।
ਹਾਂਜੀ, ਹਾਂਜੀ, ਜੀ, ਹਾਂਜੀ।
ਸੈਂਟਰ ਦੇ ਵਿੱਚ ਇੱਕ ਕਬੱਡੀ ਫੈਡਰੇਸ਼ਨ ਆਫ ਇੰਡੀਆ ਨਾਲ ਉਹ ਸਾਰੀਆਂ ਹੀ ਜਿਹੜੀਆਂ ਸੰਸਥਾਵਾਂ ਜੁੜ ਜਾਣ।
ਓਕੇ ਜੀ। ਹਾਂਜੀ।
ਤੇ ਪੰਜਾਬ ਆ, ਹਰਿਆਣਾ ਵਾ, ਰਾਜਸਥਾਨ ਹੈ, ਉੱਤਰਾਂਚਲ ਹੈ, ਆਪਣਾ ਹਿਮਾਚਲ ਹੈ, ਸਾਰੇ ਹਿੰਦੁਸਤਾਨ ਦੀਆਂ ਜਿੰਨੀਆਂ ਵੀ ਸਟੇਟਾਂ ਔਰਗਨਾਈਜ਼ ਕਰਕੇ ਇਹਨੂੰ ਅੱਗੇ ਲਿਜਾ ਸਕਦੀਆਂ ਵਾ।
ਹਾਂਜੀ। ਹਾਂਜੀ।
ਤੇ ਇਹ ਵੀ ਨੈਸ਼ਨਲ ਸਟਾਈਲ ਵਾਂਗੂ ਇਹਦੇ ਵਿੱਚ ਵੀ ਮਤਲਬ ਸਾਡੇ ਪੰਜਾਬ ਦੀ, ਇਕੱਲੇ ਪੰਜਾਬ ਦੀ ਨਹੀਂ ਰਹੀ ਹੁਣ।
ਹਾਂਜੀ।
ਇਹ ਤਕਰੀਬਨ ਹਰਿਆਣੇ 'ਚ ਵੀ ਖੇਲੀ ਜਾ ਰਹੀ ਹੈ, ਹੋਰਨਾਂ ਸਟੇਟਾਂ 'ਚ ਵੀ ਥੋੜ੍ਹੀ ਥੋੜ੍ਹੀ ਖੇਲੀ ਜਾ ਰਹੀ ਹੈ।
ਹਾਂਜੀ।
ਪਰ ਜਿੰਨੀ ਚਿਕਰ ਅਸੀਂ ਇਹ ਨਹੀਂ ਕਰ ਲੈਂਦੇ ਵੀ ਅਸੀਂ ਆਪਣਾ ਵਧੀਆ ਮੂਵਮੈਂਟ ਨਹੀਂ ਬਣਾ ਲੈਂਦੇ, ਜਿੰਨੀ ਚਿਕਰ ਉਹਨਾਂ ਦੀਆਂ ਫੈਡਰੇਸ਼ਨਾਂ ਬਣੀਆਂ ਉਹਨਾਂ ਦੇ ਹਰ ਸਟੇਟ ਦੀ ਇੱਕ ਟੀਮ ਬਣੀ ਹੈ।
ਜੀ,
ਜਿੱਦਾਂ ਸਾਡੇ ਪਲੇਅਰ ਹੁਣ ਪੈਸੇ ਦੇ ਇਹਦੇ 'ਚ ਮਿਲਣ ਲੱਗ ਪਏ ਬਹੁਤ, ਪਰ ਪੈਸਾ ਉਸ ਕਬੱਡੀ 'ਚ ਵੀ ਬਹੁਤ ਘੱਟ ਨਹੀਂ ਗਾ। 2-2, 2.5-2.5 ਕਰੋੜ ਰੁਪਈਏ 'ਚ ਪਲੇਅਰ ਉੱਥੇ ਵਿਕ ਰਿਹਾ, 2-2, 2.5-2.5, 3-3।
ਧੰਨਵਾਦ।
ਪ੍ਰੋ ਕਬੱਡੀ ਜਿਹਨੂੰ ਕਹਿੰਦੇ, ਪ੍ਰੋ ਕਬੱਡੀ ਇੰਡੀਆ ਦੀ, ਜਿਨ੍ਹਾਂ ਨੇ ਸਕੂਲਾਂ ਕਾਲਜਾਂ ਦੇ ਵਿੱਚ ਖੇਲੀ ਹੋਊਗੀ ਜਾਂ ਦੇਖੀ ਹੋਊਗੀ, ਉਹਨਾਂ ਨੂੰ ਪਤਾ ਹੋਊਗਾ ਵੀ ਇਹ ਜਿਹੜੀ ਕਬੱਡੀ ਹੈ, ਇਹ ਸਾਡੀ ਅਜੇ ਤੱਕ ਸਾਡੇ ਜਿਹੜੇ ਆਪਾਂ ਟੂਰਨਾਮੈਂਟ ਜਿੱਦਾਂ ਵਰਲਡ ਕੱਪ ਹੋ ਰਿਹਾ ਵਾ, ਆਪਣੇ ਬਾਗੜੀਆਂ ਦੇ ਵਿੱਚ, ਇਹ ਬਹੁਤ ਚੰਗੀ ਗੱਲ ਹੈ, ਬਹੁਤ ਵਧੀਆ ਗੱਲ ਹੈ ਵੀ ਇਸ ਨੂੰ ਇੰਨਾ ਵੱਡਾ ਉਪਰਾਲਾ ਮਿਲਿਆ ਵਾ ਉਪਰਾਲਾ ਕੀਤਾ।
ਹਾਂਜੀ, ਹਾਂਜੀ, ਜੀ।
ਉਪਰਾਲਾ ਕਰਨਾ ਬਹੁਤ ਸੌਖਾ, ਗੱਲਾਂ ਕਰਨ ਸੁਖਾਲੀਆਂ, ਫੱਟ ਵਾਹੁਣੇ ਔਖੇ।
ਕਿਆ ਬਾਤ ਜੀ।
ਇਹ ਇੱਦਾਂ ਦੀ ਆਰਗੇਨਾਈਜ਼ ਕਰਕੇ ਜੇ ਆਪਾਂ ਇੱਦਾਂ ਵਧੀਆ ਦੀ ਆਰਗੇਨਾਈਜ਼ ਕਰ ਸਕਦੇ ਹਾਂ, ਇਹਨੂੰ ਆਪਾਂ ਗਾਂਹ ਵੀ ਲਿਜਾ ਸਕਦੇ ਕਬੱਡੀ ਨੂੰ।
ਕਿਆ ਬਾਤ ਜੀ।
ਸੈਂਟਰ ਦੇ ਵਿੱਚ ਵੀ ਸਾਡੀ ਬਾਡੀ ਬਣ ਜਾਏ ਤੇ ਸਾਡੀਆਂ ਸਟੇਟ ਬਾਡੀਆਂ ਬਣ ਜਾਣ। ਉਹਨਾਂ ਕਰਕੇ ਅਸੀਂ ਅਜੇ ਤੱਕ ਸਾਡੀ ਜਿਹੜੀ ਕਬੱਡੀ ਹੈ, ਉਹ ਸਟੇਟ ਲੈਵਲ ਤੇ ਹਰ ਕੰਟਰੀ, ਜਿਹੜੀ ਕੰਟਰੀ ਦੇ ਵਿੱਚ ਨਹੀਂ ਹੋ ਰਹੀ।
ਧੰਨਵਾਦ ਜੀ, ਮਿਹਰਬਾਨੀ।
ਮੈਂ ਇਹੋ ਹੀ ਕਹਿਣਾ ਚਾਹੁੰਦਾ ਵਾਂ, ਤੁਸੀਂ ਰਲ ਮਿਲ ਕੇ ਤਕੜੇ ਹੋ ਕੇ ਆਓ, ਆਓ ਤੇ ਆਪਾਂ ਸਾਰੇ ਮਿਲ ਕੇ ਕਬੱਡੀ ਨੂੰ ਸਜੀਏ।
ਕਿਆ ਬਾਤ ਜੀ।
ਆਹ ਕਾਲਾ ਬਾਗੜੀਆਂ ਜਿਹੜਾ ਅੱਜ ਇੱਥੇ ਵਰਲਡ ਕਬੱਡੀ ਚੈਂਪੀਅਨਸ਼ਿਪ ਕਰਾ ਰਿਹਾ ਹੈ, ਇਸ ਬੰਦੇ ਦੀ ਬਹੁਤ ਵੱਡੀ ਦੇਣ ਹੈ ਕਬੱਡੀ ਨੂੰ। ਤੇ ਕਬੱਡੀ ਵਾਸਤੇ ਇਹ ਖਾਲਾ ਜੀ ਦਾ ਵਾੜਾ ਨਹੀਂ, ਐਡੇ ਐਡੇ ਵੱਡੇ ਟੂਰਨਾਮੈਂਟ ਕਰਾਉਣੇ। ਤੇ ਵਰਲਡ ਕਬੱਡੀ ਕੱਪ 9 ਲੱਖ ਤੇ 11 ਲੱਖ ਪਹਿਲੇ ਨੂੰ, ਦੂਜੇ ਨੂੰ 9 ਲੱਖ ਰੁਪਏ ਦਾ ਇਨਾਮ, ਫਿਰ ਟਰੈਕਟਰ ਦਾ ਇਨਾਮ।
ਹਾਂਜੀ।
ਤੇ ਜਦੋਂ ਅਸੀਂ ਖੇਡਦੇ ਹੁੰਦੇ ਸੀ ਉੱਥੇ ਤੇ ਉਦੋਂ ਪੰਜੀ ਵੀ ਨਹੀਂ ਸੀ ਮਿਲਦੀ।
ਹਾਂਜੀ, ਹਾਂਜੀ। ਧੰਨਵਾਦ ਜੀ।
ਛੱਡੋ, ਹੋਰ ਛੱਡੋ, ਰਕਮਾਂ ਛੱਡੋ, ਬਸ ਨਾਰਮਲ ਕਬੱਡੀ ਦੇ ਵਿੱਚ ਪੈਸਾ ਕੋਈ ਨਹੀਂ ਮਿਲਦਾ। ਥੋੜ੍ਹੇ ਬਹੁਤੇ ਪੈਸੇ ਹੈ ਸੀ, ਆਪਾਂ ਇਹ ਨਹੀਂ ਕਹਿੰਦੇ ਵੀ ਪੈਸੇ ਨਹੀਂ ਸੀਗੇ, ਪਰ ਥੋੜ੍ਹੇ ਸੀਗੇ, ਪਰ ਬਹੁਤ ਇੰਨੇ ਨਹੀਂ ਜਿੰਨੇ ਹੁਣ ਹੋਏ ਆ।
ਧੰਨਵਾਦ ਜੀ, ਮਿਹਰਬਾਨੀ।
ਮੈਂ ਇਸ ਕਰਕੇ ਇਹਨਾਂ ਟੂਰਨਾਮੈਂਟ ਕਰਾਉਣ ਵਾਲਿਆਂ ਦਾ ਬਹੁਤ ਧੰਨਵਾਦੀ ਹਾਂ ਕਿ ਪਲੇਅਰ ਜਿਹੜੇ ਆ ਉਹ ਜੌਬਾਂ 'ਚ ਨਹੀਂ ਪਏ ਅਜੇ ਤੱਕ, ਟੂਰਨਾਮੈਂਟ ਹੀ ਖੇਡੀ ਜਾ ਰਹੇ ਆ।
ਹਾਂਜੀ, ਹਾਂਜੀ।
ਤੇ ਜੇ ਉਹ ਜੌਬਾਂ 'ਚ ਪੈ ਜਾਣਗੇ, ਕਿਸੇ ਨੂੰ ਜੌਬ ਮਿਲ ਜੂਗੀ, ਜਿੱਦਾਂ ਮੈਨੂੰ ਜੌਬ ਮਿਲ ਗਈ ਪੰਜਾਬ ਪੁਲਿਸ ਦੀ, ਉਹ ਨੈਸ਼ਨਲ ਸਟਾਈਲ ਵੀ ਜ਼ਰੂਰੀ, ਖੇਡਣਾ ਜ਼ਰੂਰੀ ਹੈ।
ਮਿਹਰਬਾਨੀ ਜੀ, ਕਿਸੇ ਦਿਨ ਖੁੱਲ੍ਹਾ ਟਾਈਮ ਕੱਢ ਕੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਮਿਹਰਬਾਨੀ, ਧੰਨਵਾਦ।
ਓਕੇ।
ਮਿਹਰਬਾਨੀ।